ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰੂਗੀ ਤੇ ਮੈਂ ਤੁਹਾਨੂੰ ਖੁੱਲਾ ਚੈਲੰਜ ਵੀ ਕਰ ਰਹੀ ਹਾਂ ਤੇ ਖੁੱਲੀ ਰਿਕਵੈਸਟ ਵੀ ਕਰ ਰਹੀ ਹਾਂ ਜਿਹੜੇ ਅਫਸਰ ਇਹਨਾਂ ਸਿਓਤ ਕਰ ਰਹੇ ਨੇ ਮੈਂ ਰਿਕਵੈਸਟ ਕਰਦੀ ਹਾਂ ਬਹੁਤ ਤੁਸੀਂ ਲੋਕਾਂ ਦੇ ਨਾਲ ਘਰ ਖਰਾਬ ਕਰਤੇ ਹੁਣ ਨਾ ਕਰੋ ਤੁਹਾਡੇ ਅੱਗੇ ਬੇਨਤੀ ਹੈ ਛੱਡੋ ਇਹ ਜਿਹੇ ਬੰਦਿਆਂ ਤੋਂ ਦੂਰ ਆਦਾ ਵੀ ਘਰ ਵਸਾਓ ਤੇ ਦੂਜਿਆਂ ਦਾ ਵੀ ਵਸਣ ਦਿਓ ਐਸਐਸਪੀ ਨੂੰ ਮਿਲਣਾ ਐਸਐਸਪੀ ਨੂੰ ਮਿਲਣ ਆਇਆ ਤੁਸੀਂ ਕੋਈ ਸ਼ਿਕਾਇਤ ਦੇਣਾ ਐ ਐਸਐਸਪੀ ਮੈਡਮ ਨੂੰ ਮੈਂ ਬੇਨਤੀ ਕਰਨਾ ਚਾਹਨੀ ਆ ਦੂਜਿਆਂ ਦੇ ਘਰਟ ਆਏ ਨਾ ਬਰਡ ਡੋਜਰ ਜਿਹੜੇ ਚਿੱਟਾ ਵੇਚਦੇ ਸੀਗੇ ਐਂਦੇ ਘਰ ਵੀ ਟਾਇਆ ਜਾਵੇ ਬਰਡ ਡੋਜਰ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ ਐਸ ਲੈਡੀਆਂ ਦੇ ਬਹੁਤ ਖੁਲਾਸੇ ਆਉਣਗੇ ਡਿਮਾਂਡ ਮਿਲਿਆ ਜੱਜ ਸਾਹਿਬ ਕੋਲ ਡਿਮਾਂਡ ਨਾਲ ਚੰਗੀ ਦਾ ਤਸੱਲੀ ਬਲਵਿੰਦਰ ਸਿੰਘ ਨੂੰ ਕਾਬੂ ਕਰੋ ਬਹੁਤ ਵੱਡੀਆਂ ਅਧਿਕਾਰੀਆਂ ਦੇ ਵੀ ਨਾਮ ਨਿਕਲਣਗੇ ਤੇ ਵੱਡੇ ਵੱਡੇ ਗੈਂਗਸਟਰਾਂ ਦੇ ਵੀ ਤੇ ਜੋ ਨਸ਼ਾ ਤਸਕਰ ਨੇ ਇਹ ਫਾਜ਼ਲ ਘਰ ਤੋਂ ਨਸ਼ਾ ਲੈ ਕੇ ਆਂਦੀ ਆ 4 ਤਰੀਕ ਨੂੰ ਐਂਦੇ ਕੋਲ 1 ਕਿਲੋ 300 ਗ੍ਰਾਮ ਨਸ਼ਾ ਤਾਇਆ ਚਿੱਟਾ ਸੀਗਾ ਕਿਸਾਨ ਚੌਕ ਤੇ ਵੀਡੀਓ ਹੈ सदर थाना ਦੇ ਵਿੱਚ ਪ੍ਰਜਰ ਦੋਨੇ ਵਰਨਾ ਗੱਡੀ ਤੇ ਸੀ ਦਿੱਲੀ ਨੰਬਰ ਸੀ ਠੀਕ ਹੈ ਜੀ ਗੱਡੀ ਦੇ ਪਿਛਲੇ ਪਾਸੇ ਸੀਗਾ ਫਰੋਟ ਪਰ ਤੋਂ ਲੈ ਕੇ ਆਏ ਸੀ ਪ੍ਰਸ਼ਾਸਨ ਨੇ ਰੋਕਿਆ ਵੀ ਮਲਾਜਮਾਂ ਨੇ ਰੋਕਿਆ ਇਹਨੇ ਗੱਡੀ ਨੂੰ ਹੱਥ ਨਹੀਂ ਲਾਣ ਦਿੱਤਾ ਕਹਿੰਦੀ ਮੈਂ ਗੱਡੀ ਨੂੰ ਹੱਥ ਨਹੀਂ ਲਾਉਂਦੇ ਨਾ ਮੈਂ ਵੀ ਮਲਾਜਮਾਂ ਉਥੇ ਕਿਉਂਕਿ ਲੇਡਿੰਗ ਮੁਲਾਜ਼ਮ ਨਹੀਂ ਸੀ ਮੌਕੇ ਤੇ ਤੇ ਉਥੇ ਜੋ ਲਾ ਦੇ ਮੁਲਾਜ਼ਮਾਂ ਦਾ ਬੰਦਿਆ ਦਾ ਜੋਰ ਨਹੀਂ ਚੱਲਿਆ ਕਿਉਂਕਿ ਇਹਨਾਂ ਕੰਮ ਹੀ ਐ ਇਹ ਅਲੀਗੇਸ਼ਨ ਲਾ ਦਿੰਦੀ ਆ ਵੀ ਮੇਰੇ ਤੇ ਹੱਥ ਪਾਇਆ ਇਸ ਕਰਕੇ ਗੱਟਪਾਟ ਆ ਗਈ ਉਹ ਵੀਡੀਓ ਸਦਰਖਾਨੇ ਚ 4 ਤਰੀਕ ਨੂੰ ਕਹੇ ਫਾਜ਼ਲ ਕਹਤੋ ਲੋਕੇਸ਼ਨ ਚੈੱਕ ਕਰੋ ਹਾਜ਼ਰ ਕਹਤੋ 1 ਕਿਲੋ 300 ਗ੍ਰਾਮ ਹਿਰੋਇਨ ਲੈ ਕੇ ਆਈ ਹੈ ਵਦਿਆ ਮਾਨ ਸਰਕਾਰ ਦਾ ਬਹੁਤ ਵਦਿਆ ਨਾ ਹੀ ਉਹ ਜਿਹੜੇ ਬੰਦੇ ਨੇ ਉਹਨਾਂ ਨੂੰ ਛੱਡ ਰਿਆ ਜਾਂ ਕੋਈ ਮੁਲਾਜ਼ਮ ਮੈਂ ਤਾਂ ਕੋਈ ਕੋਈ ਵੀ ਅਧਿਕਾਰੀ ਹੈ ਬੂਰਾ ਕੰਮ ਕਰ ਰਿਹਾਗਾ ਉਹਨਾਂ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ ਤੁਸੀਂ ਕਹ ਰਹੇ ਵੀ ਵੱਡੇ ਅਧਿਕਾਰੀਆਂ ਨਾਲ ਇਹ ਰਿਲੇਸ਼ਨ ਹੈ ਵੱਡੇ ਅਧਿਕਾਰੀ ਕਿੱਡੇ ਗੱਲ ਵੱਡੇ ਆ ਵੱਡੇ ਜੀ ਐਸਐਸਪੀ ਐਸਪੀ ਡੀਐਸਪੀ ਜਿਨ੍ਹਾਂ ਦੇ ਵਿੱਦ ਪ੍ਰੂਫ ਮੇਰੇ ਕੋਲ ਨੇ ਬਸ ਮੈਂ ਪਿਆਰ ਨਾਲ ਹੀ ਬੇਨਤੀ ਕਰ ਰਹੀ ਆ ਇਹ ਉਹ ਕੱਲ ਵੀ ਪਕੜੀ ਗਈ ਹੈ ਉਹਨਾਂ ਦੇ ਨਾਮ ਲੈ ਰਹੀ ਸੀ ਮੈਨੂੰ ਬਚਾ ਲੰਗੇ ਪਟਿੰਡੇ ਵੀ ਰਹੇ ਆ 7 ਸਾਲ ਪਹਿਲਾਂ ਡਿਊਟੀ ਕਰਕੇ ਗਏ ਆ ਪ੍ਰੈਜ਼ੈਂਟ ਵੀ ਹੁਣ ਕਿੱਥੇ ਨੇ ਮੈਂ ਜਦੋਂ ਟਾਈਮ ਮਾਊਗਾ ਪ੍ਰੂਫ ਹੈਗੇ ਤੁਹਾਡੇ ਕੋਲ ਮੇਰੇ ਕੋਲ ਹੈ ਜੀ ਮੇਰੇ ਕੋਲ ਚਟਾਂ ਨੇ ਉਹਨਾਂ ਦੀਆਂ ਉਹਨਾਂ ਨੇ ਮਸ਼ੀਨਾਂ ਤੱਕ ਲੈ ਕੇ ਦਿੱਤੀਆਂ ਨੇ ਇਹਨੂੰ ਐਕਸਰਸਾਈਜ਼ਆਂ ਜਾਨੀਆਂ ਸਭ ਕੁਝ ਪ੍ਰੂਫ ਹੈ ਐਸਐਸਪੀ ਖੁਦ ਐਸਐਸਪੀ ਐਸਪੀ ਡੀਐਸਪੀ ਸਾਬੂਦੇ ਮੇ ਕੋ ਵਿੱਧ ਪ੍ਰੂਫ ਨੇ ਇਸ ਕਰਕੇ ਮੈਂ ਰਿਕਵੈਸਟ ਕਰ ਰਹੀ ਆ ਤੁਹਾਡਾ ਨਾਮ ਲੈ ਕੇ ਕੱਲ ਵੀ ਕਹਿ ਰਹੀ ਸੀ ਮੈਨੂੰ ਬਚਾ ਲੈਣਗੇ ਐਜੇ ਬੰਦੇ ਨੂੰ ਛੱਡ ਦਿਓ ਦੂਰ ਹੋ ਜਾ ਮੇਰਾ ਇਹ ਕਾਰਵਸਨ ਦਿੱਤਾਗਾ ਤੁਹਾਡਾ ਵੀ ਕਾਰੋ ਜਾਣ ਦੂਗੀ ਉਹਨਾਂ ਨੂੰ ਵੀ ਪਤਾ ਹੈ ਬਲੈਕਮੇਲ ਹੀ ਕਰਦੀ ਰਹੀ ਹੈ ਤੁਹਾਡੇ ਕੋਲੇ ਪ੍ਰੂਫ ਹੈਗੇ ਆ ਸਾਰੇ ਹਨਾ ਸਾਰੇ ਤੁਸੀਂ ਉਹਨਾਂ ਦੇ ਨਾਮ ਲੈ ਦੋ ਨਾਮ ਨਹੀਂ ਐਵੇਂ ਆਪਾਂ ਨਾਮ ਨਹੀਂ ਲੈਣਾ ਨਾ ਪ੍ਰੂਫ ਪੇਸ਼ ਕਰ ਦੋਗੇ ਪਰ ਕਰਾਂਗੇ ਜਦੋਂ ਬਟ ਮੇਰੇ ਜਦੋਂ ਸੁਣਵਾਈ ਨਹੀਂ ਕੀਤੀ ਗਈ ਇਹ ਕਹਿੰਦੇ ਕਰਤੇ ਬਡੋਜਰ ਫੇਰ ਜਾਵੇ ਮੈਨੂੰ ਮੇਰਾ ਘਰ ਦਵਾਇ ਜਾਵੇ ਮੈਂ ਕਰਾਇਆ ਤੇ ਧੱਕੇ ਖਾਂਦੀ ਕਰਦੀ ਮੇਰਾ ਕਾਰ ਸੀਗਾ ਦੋ ਗੱਡੀਆਂ ਸੀ ਵੇਚ ਕੇ ਬਲਵਿੰਦਰ ਸਿੰਘ ਨੇ ਅਮਨਦੀਪ ਦੇ ਨਾਮ ਕਰਾਤੀਆਂ ਟੋਟਲ ਅਮਨਦੀਪ ਕੋ 6 ਗੱਡੀਆਂ ਨੇ ਦੋ ਇਨੋਵਾ 4ਡੀ ਵਰਨਾ ਥਾਰ ਬੁਲਟ ਸਕੂਟਰੀ ਰੋਲੈਕਸ ਦੀਆਂ ਘੜੀਆਂ ਸੋਨਾ ਚਾਂਦੀ ਠੀਕ ਹੈ ਮੈਂ ਲੋਨ ਕਰਦੇ ਇਹ ਚਿੱਟੇ ਤੋਂ ਚਿੱਟੇ ਤੋਂ ਬਣਾਇਆ ਤੁਸੀਂ ਆਪ ਸਿਆਣੇ ਹੋ ਇੰਨੇ ਮੁਲਾਜ਼ਮ ਨੇ ਕਨਸਟੇਬਲਾਂ ਦੀ ਰੈਕਚੇ ਡਿਊਟੀ ਕਰਦੇ ਨੇ ਠੀਕ ਹੈ ਤੁੱਪੇ ਬੈਠੇ ਹੁੰਦੇ ਨੇ ਉਹਨਾਂ ਕੋਲ ਤਾਂ ਹੱਥ ਤੱਕ ਲੋਨ ਦੀ ਕਿਸ਼ਤਾਂ ਹੀ ਨਹੀਂ ਭਰੀਆਂ ਗਈਆਂ ਇਹ ਜੋ 2-2 ਕਰੋੜ ਦੇ ਕੋਟੇ ਕਿੱਥੋਂ ਲੈ ਸਕਦਾਗਾ ਕਦੇ ਕਿੰਨੂ ਬਲੈਕਮੇਲ ਕਰਦੀ ਹੈ ਕਦੇ ਕਿੰਨੂ ਬਲੈ ਇਹਦਾ ਤੰਦਾ ਹੈ ਇਹ ਬਲਵਿੰਦਰ ਸਿੰਘ ਨਾਲ ਵੀ ਲਿਆ ਹੋਇਆ ਉਹਨੂੰ ਬਲਵਿੰਦਰ ਸਿੰਘ ਨੂੰ ਅਰੈਸਟ ਕਰੋ ਜਿਵੇਂ ਮਰਜ਼ੀ ਮੈਨੂੰ ਕੁਝ ਵੀ ਕਰ ਸਕਦਾ ਬਲਵਿੰਦਰ ਸਿੰਘ ਉਕੁਲਾ ਚੈਲੰਜ ਕਰਦਾ ਤੇਰੇ ਲੱਗਦਾ ਤੋੜਨਾਗਾ ਰਿਮਾਂਡ ਸਿਰਫ ਇੱਕ ਦਿਨ ਦਾ ਹੀ ਦਿੱਤਾ ਇਹ ਕਹਿੰਦੇ ਰਿਮਾਂਡ ਸਿਰਫ ਇੱਕ ਦਿਨ ਦਾ ਨਹੀਂ ਦੇਣਾ ਚਾਹੀਦਾ ਸੀ ਨਾ ਜੇ ਦੇ ਵੀ ਦਿੱਤਾ ਜੱਜ ਨੇ ਇੱਕ ਦਿਨ ਚ ਕਿ ਘੰਟੇ ਚ ਪੁਲਿਸ ਬਹੁਤ ਕੁਝ ਸਾਬਤ ਕਰ ਸਕਦੀ ਹੈ ਕਹਿੰਦੇ ਵੀ ਇਹ ਤੁਸੀਂ ਚੱਟਾ ਵੇਚਦੇ ਵੀ ਖਾਂਦੇ ਵੀ ਏ ਚੱਟਾ ਲੰਡੇ ਵੀ ਮੈਂ ਉਦੋਂ ਵੀ ਬਹੁਤ 2022 ਚ ਵੀ ਬਹੁਤ ਪਿਆ ਸੀ ਉਹਦੇ ਵਿੱਚ ਕਹਿੰਦੇ ਵੀ ਨੈਗੇਟਿਵ ਆਇਆ ਨਹੀਂ ਜੀ ਨਹੀਂ ਬੀਲੀ ਭਗਤਾ ਜੀ ਸਰਕਾਰੀ ਮੁਲਾਜ਼ਮ ਜੀ ਸਰਕਾਰੀ ਮੁਲਾਜ਼ਮ ਵੀ ਕਰਦਾ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਸਰਕਾਰੀ ਹੀ ਸਰਕਾਰੀ ਦੀ ਸਪੋਰਟ ਕਰਦਾ ਤੇ ਪੋਟਾ ਬਦਲਤੀਆਂ ਹੋਣਗੀਆਂ ਆਪਾਂ ਨਾਲ ਰਹਿਨੇ ਆ ਲਾਂਦੀ ਲਾਂਦੀ ਚਿੱਟਾ ਲਾਂਦੀ ਵੀ ਐ ਚਿੱਟਾ ਵੇਚਦੀ ਦੀ ਐ ਇਹਦਾ ਕੰਮ ਹੀ ਐ ਜੀ ਤੁਸੀਂ ਬਲਵਿੰਦਰ ਸਿੰਘ ਦਾ ਨਾਮ ਲੈ ਰਹੇ ਉਹਦੇ ਕੋਲ ਵੀ ਪ੍ਰੂਫ ਐ ਹਾਂ ਜੀ ਹੁੰਦਾ ਪਲਾਵ ਸਾਰਾ ਕੁਝ ਹੀ ਐ ਮੇਰੇ ਕੋਲ ਗੈਂਗਸਟਰ ਐ ਇੰਨੇ ਇੰਨੇ ਪ੍ਰੂਫ ਐ ਦੋ ਨਜਾਇਜ਼ ਅਸਲੇ ਠੀਕ ਐ ਹੁਣ ਵੀ ਨਿੱਕੀਆਂ ਕੁੜੀਆਂ ਬਣਾ ਕੇ ਏਨੇ ਸਟਿੱਕਰ ਲਾਏ ਹੋ ਐਸੀ ਗੱਡੀ ਦੇ ਉੱਤੇ ਪੰਜਾਬ ਪੁਲਿਸ ਇਸ ਕਰਕੇ ਇਹਦੀ ਗੱਡੀ ਨੂੰ ਕੋਈ ਹੱਥ ਨਹੀਂ ਲਾਉਂਦਾ ਸੀਗਾ ਬਲਵਿੰਦਰ ਇਹ ਲੈ ਕੇ ਆਉਂਦੇ ਸੀ ਬਲਵਿੰਦਰ ਸਿੰਘ ਸਪਲਾਈ ਕਰਦਾ ਸੀ ਅੱਗੇ ਉਹਨੂੰ ਜੂੜ ਫੜਿਆ ਜਾਵੇ ਬਹੁਤ ਖੁਲਾਸੇ ਹੋਣਗੇ ਪਹਿਲਾਂ ਵੀ ਪੰਜਾਬ ਕਦਮੇ ਚੱਲ ਰਿਹਾ ਬਲਵਿੰਦਰ ਸਿੰਘ ਦੇ ਉੱਤੇ ਅੱਗੇ ਨਾ ਵੀ ਹੀਰੋਇਨ ਦੇ ਵੀ ਗੱਡੀ ਕੀ ਨਾਮ ਚਾਹੇਗੀ ਅਮਨਦੀਪ ਦੇ ਕੈਸ਼ ਗੱਡੀਆਂ ਪਹਿਲਾਂ ਇਹਦੇ ਕੋਲ ਗੱਡੀ ਸੀ 788 ਨੰਬਰ ਥਾਰ ਉਹ ਗੱਡੀ ਪਤਾ ਨਹੀਂ ਕਿੱਥੇ ਕਰਤੀ ਦੂਜੀ ਨਾਲ ਦੀ ਗੱਡੀ ਲਈ ਇਹਨੇ ਥਾਰ ਦੋ ਗੱਡੀਆਂ ਪਹਿਲਾ ਵਾਲੀ ਗੱਡੀ ਕੀ ਪਤਾ ਕਿੱਥੇ ਕਰਤੀ ਗਈ ਨੇ ਓਡੀ ਗੱਡੀ ਵੀ ਅੱਜ ਖੜੀ ਐ ਬੀਡ ਰੋਡ ਤੇ ਵਰਨਾ ਗੱਡੀ ਸੋਨ ਨੂੰ ਕੋਲਾ ਬੂਟ ਤੇ ਸਟicker ਲਾਇਆ ਐ ਬਲੂ ਬੂਟ ਚਲਾਂਦੀ ਐ ਬੂਟ ਨੇ ਚਲਾਂਦੀ ਬਲਵਿੰਦਰ ਐ ਬਲਵਿੰਦਰ ਸਟicker ਲਗਾ ਕੇ ਕਿਵੇਂ ਚਲਾ ਸਕਦਾ ਪੰਜਾਬ ਪੁਲਿਸ ਦਾ ਇੰਨਾ ਮਤਲਬ ਤੁਸੀਂ ਲੋਕਾਂ ਤੇ ਤੋਸ ਮੰਨਦੇ ਹੋ ਪੰਜਾਬ ਪੁਲਿਸ ਨੂੰ ਬਦਨਾਮ ਕਰਦੇ ਆ ਕਈ ਵਕਤ ਬਹੁਤ ਵਧੀਆ ਨੇ ਪਰ ਕਈ ਨਾਲ ਮਿਲੇ ਹੋਏ ਨੇ ਤੋਂ ਨੂੰ ਮੈਂ ਸਾਰਿਆਂ ਨੂੰ ਗੁਸ਼ਾਰਸ਼ ਕਰਨਾ ਚਾਹੁੰਦੀ ਆ ਇਹਿੰਦਾ ਕਰਤੇ ਬਲ ਡੋਰਜਰ ਫੇਰਿਆ ਹੀ ਜਾਵੇ ਇਹਦਾ ਕਾਰ ਇਹਨੇ ਨਸ਼ਾ ਵੇਚ ਕੇ ਹੀ ਬਣਾਇਆ ਡਿਊਟੀ ਕਰਕੇ ਨਹੀਂ ਬਣਾਇਆ ਇਹ ਹਸਪੀਟਲ ਦੇ ਵਿੱਚ ਡਿਊਟੀ ਕਰਦੀ ਆ ਪੁਲਿਸ ਲਾਈਨ ਚ ਇਹਨੇ ਨਰਸ ਦਾ ਕੋਰਸ ਨਹੀਂ ਕੀਤਾ ਡਿਊਟੀ ਮਾਨਸਾ ਪਰ ਕਰਦੀ ਪੁਲਿਸ ਲਾਈਨ ਦੇ ਵਿੱਚ ਇਹ ਇੰਨਾ ਇੰਨੀ ਮਿਹਰਬਾਨ ਹੋ ਗਈ ਸਰਕਾਰ ਇਹਦੇ ਤੇ ਡਿਊਟੀ ਮਾਨਸਾ ਕਰ ਪੁਲਿਸ ਲਾਈਨ ਚ ਰਹੀ ਆ ਐਸੀ ਤਰਲੇ ਟੀਕੇ ਲਾ ਰਹੀ ਆ ਇਹਨੇ ਨਰਸ ਦਾ ਕੋਰਸ ਕੀਤਾ ਕੁਰਕ ਕਿਤਾ ਜਾਵੇ ਬਿਨ ਨਸ ਦਾ ਕੁਰਸ ਕੀਤਾ ਤੁਸੀਂ ਉਹ ਪ੍ਰੋਪਰਟੀ ਦੀ ਗੱਲ ਕਰ ਰਹੇ ਸੀਗੇ ਖਰਸਾ ਮੈਨੂੰ ਦੋਨਾਂ ਤੋਂ ਹੈ ਜੇ ਇਹ ਅੰਦਰ ਹੈ ਤੇ ਇਹਨੇ ਆ ਤੁਹਾਨੂੰ ਬਲਵਿੰਦ ਨੂੰ ਬਾਹਰ ਛੱਡਿਆ ਹੋਇਆ ਠੀਕ ਹੈ ਉਹ ਅਧਿਕਾਰੀਆਂ ਦੇ ਮੈਂ ਨਾਮ ਲੈ ਰਹੀ ਹਾਂ ਜੇ ਕੁਝ ਵੀ ਕਹਿ ਰਹੀ ਹਾਂ ਉਹਨਾਂ ਨੂੰ ਕਹਿ ਕੇ ਮੈਨੂੰ ਕੁਝ ਵੀ ਕਰਵਾ ਸਕਦੀ ਹੈ ਮੇਰੇ ਬੱਚਿਆਂ ਸਮੇਤ ਕੋਈ ਵੀ ਗੱਲਬਾਤ ਹੋ ਗਈ ਅਮਨਦੀਪੋਂ ਦਾ ਪਰਿਵਾਰ ਤੇ ਉਹ ਅਧਿਕਾਰੀਆਂ ਦੇ ਮੈਂ ਬਾਹਰ ਨਾਮ ਪੋਸਟ ਪਾ ਕੇ ਜਾਊਂਗੀ ਜੇ ਮੈਨੂੰ ਕੋਈ ਵੀ ਨੋਟੀਸ ਕੀ ਹੋਵੇ। ਤੁਸੀਂ ਪ੍ਰਾਪਰਟੀ ਦੀ ਗੱਲ ਕੀਤੀ ਸੀ ਆ ਪ੍ਰਾਪਰਟੀ ਕੀ ਕੀ ਪ੍ਰਾਪਰਟੀ ਹੈਗੀ ਆ। ਪ੍ਰਾਪਰਟੀ ਆ ਜੀ ਆਦਰਸ਼ਨਗਰ ਦੇ ਵਿੱਚ 500 ਗਜ ਦਾ ਪਲਾਟ ਐਂਦੇ ਭਰਾ ਦੇ ਨਾਮ ਤੇ ਵਿਰਾਟ ਗ੍ਰੀਨ ਮੰਨੇ ਤਾਂ ਨੀ ਕਲੋਨੀ ਐ ਉੱਥੇ ਕਰੋਨਾ ਦੀ ਕੋਠੀ ਆ ਕੱਲੀ ਰਹਿੰਦੀ ਆ ਕੋਠੇ ਚ ਅਮਨਦੀਪ ਪੁਰ ਕਨਸਟੇਬਲ ਬੈਟ ਨੰਬਰ 1248 ਚੱਕ ਫਤਿਹ ਸਿੰਘ ਵਾਲਾ ਉੱਥੇ ਵੀ ਇਹਨੇ ਕੋਠੀ ਬਣਾ ਰੱਖੀ ਆ। ਠੀਕ ਹੈ ਜੀ ਕਿਸਾਨ ਚੌਕ ਤੋਂ ਅੱਗੇ ਕਲੌਨੀ ਕੱਟੀ ਆ ਉੱਥੇ ਵੀ ਪਲਾਟ ਹੈ ਵਰਨਾ ਓਡੀ ਥਾਰ ਬੁਈਟ ਸਕੂਟਰੀ ਰੋਲੈਕਸ ਦੇ ਘੜੀਆਂ ਸੋਨੇ ਦੇ ਚੈਨਾ ਇੰਦੇ ਵੀਡੀਓ ਚ ਪਾਈਏ ਕਿੱਥੋਂ ਆ ਰਹੀਆਂ ਨੇ ਦੂਜੀ ਗੱਲ ਇਹਨਾਂ ਨੇ ਐਫ ਆਈ ਆਰ ਦੱਚ ਕੀਤੀ ਹੈ ਉਨ ਦਾ ਤਾਂ ਲਾਲ ਸਿੰਘ ਬਸਤੀ ਦਾ ਐਡਰੈਸ ਦੱਸਿਆਗਾ ਇਹ ਲਾਲ ਸਿੰਘ ਬਸਤੀ ਨਹੀਂ ਵਿਰਾਟ ਗ੍ਰੀਨ ਦੇ ਵਿੱਚ ਇਹ ਆਪਦੇ ਆਪ ਨੂੰ ਬਚਾਣਾ ਚਾਹੁੰਦੇ ਆ ਜਾਂ ਅਫਸਰ ਬਚਾਣਾ ਚਾਹੁੰਦੇ ਆ ਲਾਲ ਸਿੰਘ ਬਸਤੀ ਦਾ ਕੋਈ ਲੈਣਾ ਦੇਣਾ ਹੀ ਨਹੀਂਗਾ ਵਿਰਾਟ ਗ੍ਰੀਨ ਮਲਟਾਨੀਆ ਪੁਲ ਵਿਰਾਟ ਗ੍ਰੀਨ پارک ਉੱਥੇ ਉਹਦੇ ਨਾਲ ਐਡਰੈਸ ਰੱਖੋ ਨਾ ਤੁਸੀਂ ਐਫ ਆਈ ਆਰ ਚ ਲਾਲ ਸਿੰਘ ਬਸਤੀ ਕੌਣ ਲਿਖ ਰਿਹਾ ਇਹ ਅਫਸਰਾਂ ਦੀ ਮਿਲੀ ਭਗਤ ਹੈ ਕਈ ਇੰਨੀ ਸਪੋਰਟ ਕਰ ਰਹੇ ਨੇ ਮੈਂ ਉਹਨਾਂ ਨੂੰ ਹੱਥ ਜੜ ਕੇ ਬੇਨਤੀ ਕਰੀਆਂ ਸਪੋਰਟ ਨਾ ਕਰੋ ਬਖਸ਼ੋ ਇਹ ਜੇ ਬੰਦਿਆਂ ਨੂੰ ਜੇਲ੍ਹ ਭੇਜੋ ਬਰਡਰ ਜਰ ਪੇ ਰਿਆ ਜਾਵੇ ਇਹਦੇ ਘਰ ਤੇ ਹਰ ਹਾਲਤ ਤੇ ਠੀਕ ਹੈ